ਜਦੋਂ ਉਹਨੂੰ ਕਹਿੰਦੇ ਵੀ ਠੇਕੇ ਤੇ ਆਊਟਸੋਰਸ ਤੇ ਰੱਖ ਲਈਏ, ਉਹਨੂੰ ਜਿਉਣ ਲਈ ਉਹਦੀ ਫੈਮਿਲੀ ਨੂੰ ਚਾਹੀਦਾ 40,000, ਤੁਸੀਂ ਜਦੋਂ ਉਹਨੂੰ 10,000 ਦਿੰਦੇ ਤੇ ਲੱਗਦਾ ਨਹੀਂ ਵੀ ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ ਹੈ?
ਜਿਹੜਾ ਮਿਨੀਮਮ ਵੇਜ ਆ ਨਾ, ਤੁਸੀਂ ਸਾਡੇ ਪੰਜਾਬ ਪੁਲਿਸ ਦੇ ਨਵੇਂ ਭਰਤੀ ਹੋਏ ਸਿਪਾਹੀ ਦੀ ਤੇ ਪੰਜਾਬ ਸਰਕਾਰ ਦੇ ਨਵੇਂ ਮੁਲਾਜ਼ਮ ਦੀ ਕੰਪੇਅਰ ਕਰ ਲਓ ਤੇ ਡੀਸੀ ਚਾਰਜੇਸ ਤੋਂ ਵੀ ਥੱਲੇ ਆ। ਇਹ ਪੋਲੀਟੀਕਲ ਐਗਜ਼ੈਕਟਿਵ ਨੂੰ ਚਾਹੀਦਾ ਵੀ ਤੁਸੀਂ ਇਹ ਕ੍ਰਿਮੀਨਲ ਐਕਟ ਤੇ ਹੋ ਗਿਆ ਹੈ, ਤੁਸੀਂ ਕਿਸ ਤਰ੍ਹਾਂ ਮਨੁੱਖੀ ਅਧਿਕਾਰ ਉਹਦੇ ਦੇ ਉੱਤੇ ਤੁਸੀਂ, ਮੈਂ ਪੁੱਛਣ ਦੀ ਕੋਸ਼ਿਸ਼ ਕੀਤੀ, ਜਿਹੜਾ ਤੁਸੀਂ ਸਿੱਧਾ ਡਾਕਾ ਮਾਰ ਰਹੇ ਹੋ ਉਹਦੇ ਉੱਤੇ, ਰਿਸੋਰਸਸ ਦੇ ਉੱਤੇ, ਉਹ ਸਟੇਟ ਦੇ ਰਿਸੋਰਸਸ ਨੇ। ਤੁਸੀਂ ਅੱਜ ਡਿਸੀਜਨ ਮੇਕਰ ਲਈ ਹੋ, ਇਹਦਾ ਇਹ ਥੋੜਾ ਮਤਲਬ ਵੀ ਤੁਸੀਂ ਐਸਾ ਡਿਸੀਜਨ ਲੈ ਜਾਓ ਕਿ ਅਗਲੇ ਦੀ ਨਾ ਮਰਨ ਦਿਓ ਨਾ ਜੀਣ ਦਿਓ। ਜਦੋਂ ਤੁਸੀਂ ਇਹੋ ਜਿਹੀਆਂ ਪ੍ਰੈਜੈਂਟੇਸ਼ਨਾਂ ਵੇਖ ਕੇ ਵਾਹਵਾਹੀ ਸੁਣ ਲੈਂਦੇ ਹੋ, ਕਿਹਾ ਕੀ ਜਾ ਰਿਹਾ ਕਿ ਜੀ ਇੰਨਾ ਸਾਡਾ ਵਿੱਤੀ ਬਜਟ ਦੇ ਵਿੱਚ ਫਰਕ ਪੈ ਜਾਏਗਾ, ਇੰਨਾ ਸਾਨੂੰ ਖਰਚਾ ਘਟ ਜਾਏਗਾ, ਉਹ ਕਹਿੰਦੇ ਹਾਂ ਬਜਟ ਬੈਲੈਂਸ ਹੋ ਗਿਆ। ਦੂਜਾ ਇਹ ਕਿਹਾ ਜਾਂਦਾ, ਜੇ ਕੋਈ ਪੁੱਛ ਵੀ ਲਵੇ ਤੁਹਾਡੇ ਮੇਰੇ ਵਰਗਾ ਵੀ ਇਹਦੇ 'ਚ ਇਹਦਾ ਗੁਜ਼ਾਰਾ ਹੋ ਜਾਊਗਾ, ਸਰ ਆ ਪਿੱਛੇ ਦੇਖੋ ਲਾਈਨ, ਇਹ ਤੇ ਅਸੀਂ 5000 ਚੋਂ 100 ਬੰਦਾ ਸਿਲੈਕਟ ਕੀਤਾ, ਇਹਦਾ ਮਤਲਬ 5000 ਬੰਦੇ ਦਾ ਗੁਜ਼ਾਰਾ ਹੋ ਰਿਹਾ ਤੇ ਜਨਾਬ ਇਹਨਾਂ ਨੇ ਅਪਲਾਈ ਕੀਤਾ। ਹੁਣ ਪਹਿਲੀ ਲੌਜਿਕ ਇਹ ਦੇ ਦਿੰਦੇ ਨੇ, ਦੂਸਰਾ ਲੌਜਿਕ ਇਹ ਦੇ ਦਿੰਦੇ ਨੇ ਵੀ ਜਿਹਨੂੰ ਨਹੀਂ ਪਸੰਦ ਤੈਨੂੰ ਅਸੀਂ 3 ਸਾਲ ਲਈ ਕਿਹਾ ਹੈਗਾ ਏ, ਪ੍ਰੋਬੇਸ਼ਨ ਹੈਗੀ, ਤੈਨੂੰ ਪਹਿਲੇ ਸਾਲ ਹੀ ਤੂੰ ਛੁੱਟੀ ਕਰ ਘਰ ਚਲੇ ਜਾ, ਅਸੀਂ ਨਵਾਂ ਬੰਦਾ ਭਰਤੀ ਕਰ ਲੈਂਦੇ ਆ।
ਬਲੈਕਮੇਲਿੰਗ ਹੋ ਗਈ ਨਾ ਜੀ।
ਇਹ ਇਮੋਸ਼ਨਲ ਬਲੈਕਮੇਲਿੰਗ ਹੈ, ਇਹ ਹਿਊਮਨ ਰਾਈਟਸ ਦੀ ਉਲੰਘਣਾ ਹੈ, ਇਹ ਕ੍ਰਿਮੀਨਲ ਐਕਟ ਹੈ ਔਨ ਪਾਰਟ ਆਫ ਐਡਮਿਨਿਸਟ੍ਰੇਸ਼ਨ, ਕਿਉਂਕਿ ਤੁਸੀਂ ਮਾਈ ਬਾਪ ਹੋ।